ਡੇਰੇ ਦੇ MLA ਗੁਰਦੀਪ ਸਿੰਘ ਰੰਧਾਵਾ ਦਾ ਕਿਸਾਨਾਂ ਨੇ ਘੇਰਿਆ ਮੁੱਖ ਦਫ਼ਤਰ, ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ। ਟਰਾਲੀਆਂ ਅਤੇ ਹੋਰ ਸਮਾਨ ਚੋਰੀ ਕਰਨ ਵਾਲੀ ਪੁਲਿਸ ਨੂੰ ਪਾਈ ਰੱਜ ਕੇ ਝਾੜ। ਪਿਛਲੇ ਦਿਨੀਂ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਵਿੱਚ ਕਿਸਾਨਾਂ ਦੇ ਧਰਨਾ ਚੁਕਾਉਣ ਤੋਂ ਬਾਅਦ ਸਮਾਨ ਦੀ ਹੋਈ ਖੁਰਦ-ਬੁਰਦ ਨੂੰ ਲੈ ਕੇ ਕਿਸਾਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿਧਾਇਕਾਂ ਦੀਆਂ ਕੋਠੀਆਂ ਤੇ ਦਫ਼ਤਰਾਂ ਦੇ ਬਾਹਰ ਕਿਸਾਨਾਂ ਵੱਲੋਂ ਘਿਰਾਓ ਕੀਤਾ ਗਿਆ, ਜਿਸ ਦੇ ਤਹਿਤ ਅੱਜ ਡੇਰਾ ਬਾਬਾ ਨਾਨਕ ਦੇ MLA ਗੁਰਦੀਪ ਸਿੰਘ ਰੰਧਾਵਾ ਦੇ ਮੁੱਖ ਦਫ਼ਤਰ ਦਾ ਕਿਸਾਨਾਂ ਵੱਲੋਂ ਘਿਰਾਓ ਕੀਤਾ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਸ਼ੰਭੂ ਅਤੇ ਖਨੌਰੀ ਬਾਰਡਰ ਉੱਪਰ ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਸੀ ਅਤੇ ਪੰਜਾਬ ਸਰਕਾਰ ਵੱਲੋਂ ਪ੍ਰਸ਼ਾਸਨ ਦੇ ਸਹਿਯੋਗ ਨਾਲ ਖਨੌਰੀ ਅਤੇ ਸ਼ੰਭੂ ਬਾਰਡਰ ਉੱਪਰ ਕਿਸਾਨਾਂ ਦੇ ਸ਼ਾਂਤਮਈ ਧਰਨੇ ਨੂੰ ਚੁਕਵਾਉਣ ਲਈ ਭਾਰੀ ਤਾਕਤ ਦੀ ਵਰਤੋਂ ਕੀਤੀ ਗਈ ਅਤੇ ਜ਼ਬਰਦਸਤੀ ਕਿਸਾਨਾਂ ਦਾ ਧਰਨਾ ਚੁਕਵਾਇਆ ਗਿਆ ਅਤੇ ਪੁਲਿਸ ਵੱਲੋਂ ਸਮਾਨ ਵੀ ਖੁਰਦ-ਬੁਰਦ ਕੀਤਾ ਗਿਆ, ਜਿਸ ਨੂੰ ਲੈ ਕੇ ਅੱਜ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਅਤੇ ਸਮਾਨ ਵਾਪਸ ਕਰਵਾਉਣ ਨੂੰ ਲੈ ਕੇ ਸਾਰੇ MLA ਦੇ ਘਰਾਂ ਅਤੇ ਦਫ਼ਤਰਾਂ ਦੇ ਬਾਹਰ ਧਰਨੇ ਲਗਾ ਰਹੇ ਹਨ। ਉਹਨਾਂ ਕਿਹਾ ਕਿ ਜਦ ਤੱਕ ਉਹਨਾਂ ਦਾ ਪੂਰਾ ਸਮਾਨ ਵਾਪਸ ਨਹੀਂ ਹੁੰਦਾ ਜਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ।
ਦੇਖੋ ਜੀ, ਅੱਜ ਜਿਹੜਾ 31 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, MLA ਨੇ, ਚਾਹੇ ਉਹ ਮੰਤਰੀ ਨੇ, ਉਹਨਾਂ ਦੇ ਦਫ਼ਤਰਾਂ 'ਚ, ਘਰਾਂ 'ਚ ਜੋ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਦੋਨਾਂ ਫੋਰਮਾਂ ਵੱਲੋਂ ਇਹ ਸੱਦਾ ਦਿੱਤਾ ਗਿਆ ਸੀਗਾ ਵੀ ਜਿਹੜਾ 19 ਤਰੀਕ ਨੂੰ ਜਦੋਂ ਸੈਂਟਰ ਦੇ ਮੰਤਰੀ ਚੰਡੀਗੜ੍ਹ ਵਿੱਚ ਕਿਸਾਨਾਂ ਨਾਲ ਗੱਲਬਾਤ ਕਰਨ ਵਾਸਤੇ ਆਏ, ਗੱਲਬਾਤ ਤੋਂ ਬਾਅਦ ਪੰਜਾਬ ਸਰਕਾਰ ਨੇ ਸਾਰੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਲੱਗਾ ਸੀ, ਉੱਥੇ ਕਿਸਾਨਾਂ ਦੀਆਂ ਤੰਬੂ ਸਨ, ਟਰਾਲੀਆਂ ਸਨ, ਸਟੇਜ ਸੀ, ਉਹ ਸਾਰੀ ਪੁਲਿਸ ਬਲ ਦੇ ਨਾਲ ਉਹਨਾਂ ਨੇ ਉੱਥੋਂ ਉਖੇੜਤੀ। ਤੇ ਉਸ ਤੋਂ ਬਾਅਦ ਸਾਡੇ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਜਬਰ ਵਿਰੋਧੀ ਦਿਵਸ ਮਨਾਇਆ 28 ਤਰੀਕ ਨੂੰ। ਉਹਦੇ ਦਬਾਅ ਹੇਠ ਪੰਜਾਬ ਸਰਕਾਰ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਸੀਗੇ ਕਿਸਾਨ ਆਗੂ, ਉਹਨਾਂ ਨੂੰ ਰਿਹਾਅ ਕਰਤਾ। ਪਰ ਜਿਹੜੇ MLA ਦੀ ਸ਼ਹਿ ਤੇ ਜਾਂ ਪੁਲਿਸ ਨੇ, ਪੁਲਿਸ ਦੇ DIG Mandeep Singh ਆ, ਨਾਨਕ ਸਿੰਘ ਆ, ਹੋਰ ਨੇ, ਉਹਨਾਂ ਦੀ ਅਗਵਾਈ ਹੇਠ ਸ਼ੰਭੂ ਤੇ ਖਨੌਰੀ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਨੇ ਉਹ ਚੋਰੀ ਕਰਕੇ ਲੈ ਗਏ MLA ਦੇ ਬੰਦੇ, ਕਿਸਾਨਾਂ ਦੇ ਟੈਂਟ ਤੋੜ ਦਿੱਤੇ। ਕਿਸਾਨਾਂ ਨੇ ਪਿੰਡਾਂ ਦੇ ਵਿੱਚੋਂ ਰੁਪਈਆ ਰੁਪਈਆ ਇਕੱਠਾ ਕਰਕੇ ਉੱਥੇ ਰਾਸ਼ਨ ਇਕੱਠਾ ਕੀਤਾ ਸੀਗਾ, ਉਹ ਰਾਸ਼ਨ ਚੁੱਕ ਕੇ ਲੈ ਗਏ। ਮੇਰਾ ਕਹਿਣ ਤੋਂ ਭਾਵ ਹੈ ਵੀ ਉੱਥੇ ਬਹੁਤ ਵੱਡਾ ਜਿਹੜਾ ਆ ਉਹ ਨੁਕਸਾਨ ਕੀਤਾ ਗਿਆ। ਤੇ ਇੱਕ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮ ਕੇ ਆ, ਉਹਨੂੰ ਉੱਥੋਂ ਦਾ ਜਿਹੜਾ ਮੌਜੂਦਾ SHO ਆ ਸ਼ੰਭੂ ਬਾਰਡਰ ਥਾਣੇ ਦਾ, ਉਹਨੇ ਬਹੁਤ ਹੀ ਜਲੀਲ ਕੀਤਾ, ਬੇਇੱਜ਼ਤ ਕੀਤਾ ਤੇ ਕੁੱਟਮਾਰ ਕੀਤੀ। ਸਾਡੀ ਇਹ ਮੰਗ ਆ ਅੱਜ ਦੇ ਧਰਨਿਆਂ ਰਾਹੀਂ ਭਈ ਪੰਜਾਬ ਸਰਕਾਰ ਉਹ ਜਿਹੜਾ ਸਮਾਨ ਚੋਰੀ ਹੋਇਆ ਉਹਦੀ ਭਰਪਾਈ ਕਰੇ ਤੇ ਜਿੰਨੇ ਪੁਲਿਸ ਅਫਸਰ ਨੇ ਉਸ ਕਿਸਾਨ ਆਗੂ ਤੇ ਤਸ਼ੱਦਦ ਕੀਤਾ, ਉਹਨੂੰ ਬੇਇੱਜ਼ਤ ਕੀਤਾ, ਉਹਨੂੰ ਬਰਖਾਸਤ ਕੀਤਾ ਜਾਵੇ ਤੇ ਨਾਲ ਹੀ ਜਿਹੜੇ ਲੋਕਾਂ ਨੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ ਆ ਜਾਂ ਜਿਨ੍ਹਾਂ ਨੇ ਸ਼ਹਿ ਦਿੱਤੀ ਸਮਾਨ ਚੋਰੀ ਕਰਨ ਦੀ, ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ। ਇਹ ਤਿੰਨ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਆ ਉਹ ਦੋਨਾਂ ਫੋਰਮਾਂ ਵੱਲੋਂ ਤੇ SKM ਵੱਲੋਂ ਇਸ ਮੰਗਾਂ ਦੀ ਹਮਾਇਤ ਵਿੱਚ ਇਹ ਅੱਜ ਜਿਹੜਾ ਇੱਥੇ ਆਪਾਂ MLA Dera Baba Nanak Gurdeep Singh Randhawa ਉਹਦੇ ਦਫ਼ਤਰ ਦੇ ਮੂਹਰੇ ਅਸੀਂ ਬੈਠੇ ਆ। ਇਹ ਧਰਨਾ ਜਿਹੜਾ ਸਾਡਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਆ। ਇਸ ਤੋਂ ਬਾਅਦ ਜੇ ਸਰਕਾਰ ਇਹਨਾਂ ਮੰਗਾਂ ਨਾ ਮੰਨੀਆਂ ਤੇ ਆਉਣ ਵਾਲੇ ਸਮੇਂ 'ਚ ਤਿੰਨੇ ਫੋਰਮ ਜਿਹੜੇ ਉਹ ਇਕੱਠੇ ਹੋ ਕੇ ਕੋਈ ਵੱਡਾ ਐਕਸ਼ਨ ਲੈਣਗੇ, ਜਿਹਦੇ 'ਚ ਸਰਕਾਰ ਨੂੰ ਇਹ ਸਾਡੀਆਂ ਮੰਗਾਂ ਜਿਹੜੀਆਂ ਮੰਨਣ ਲਈ ਮਜਬੂਰ ਕੀਤਾ ਜਾਵੇਗਾ।
ਅੱਜ ਦੋਵਾਂ ਫੋਰਮਾਂ ਦੇ ਸੱਦੇ ਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ MLA ਦੇ ਘਰਾਂ ਅੱਗੇ ਜਿਹੜੇ ਰੋਸ ਧਰਨੇ ਦਿੱਤੇ ਜਾ ਰਹੇ ਆ, ਉਹਦੇ ਸਬੰਧ ਵਿੱਚ ਸੰਯੁਕਤ ਮੋਰਚੇ ਵੱਲੋਂ ਜਿਹੜੀ ਹਮਾਇਤ ਆ ਉਹ ਠੋਕ ਕੇ ਕੀਤੀ ਗਈ ਆ। ਤੇ ਸਾਡੀ ਵੀ ਨਾਲ ਹੀ ਮੰਗ ਹੈ ਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿਵੇਂ ਉਹ ਸਾਡੇ ਕਿਸਾਨਾਂ ਦੇ ਉੱਤੇ ਲਾਠੀਚਾਰਜ ਕੀਤਾ, ਬਲਡੋਜ਼ਰ ਫੇਰੇ ਆ, ਉਹਨਾਂ ਦਾ ਸਮਾਨ ਭੰਨਿਆ, ਉਹ ਮਤਲਬ ਪੂਰਾ ਕੀਤਾ ਜਾਵੇ। ਜਿਹੜਾ ਸਮਾਨ ਚੋਰੀ ਕੀਤਾ ਉਹਨਾਂ ਦੇ ਪੁਲਿਸ ਵਾਲਿਆਂ ਦੇ ਮਤਲਬ ਖਿਲਾਫ ਜਿਹੜੀ ਸਖਤ ਧਾਰਾ ਜਿਹੜੀ ਲਾ ਕੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਵੇ। ਜਿਹੜੀ ਸਰਕਾਰ ਕਹਿੰਦੀ ਹੈ ਕਿ ਸੜਕਾਂ ਰੋਕਦੇ ਕਿਸਾਨ, ਲੋਕਾਂ ਨੂੰ ਤਕਲੀਫ ਹੁੰਦੀ ਆ, ਅਸੀਂ ਪੁੱਛਣਾ ਚਾਹੁੰਦੇ ਭਗਵੰਤ ਮਾਨ ਕੋਲੋਂ ਕਿ ਜਦੋਂ ਤੁਸੀਂ ਚੋਣਾਂ ਤੋਂ ਪਹਿਲਾਂ ਰੋਡ ਸ਼ੋਅ ਕਰਦੇ ਹੋ, ਉਦੋਂ ਲੋਕਾਂ ਦਾ ਦਰਦ ਤੁਹਾਨੂੰ ਕਿਉਂ ਨਹੀਂ ਆਉਂਦਾ? ਉਦੋਂ ਤੁਸੀਂ 15-20 ਦਿਨ ਸੜਕਾਂ ਜਿਹੜੀਆਂ ਉਹ ਬੰਦ ਕਰੀ ਰੱਖਦੇ ਹੋ।
ਇਸ ਕਰਕੇ ਕਿਸਾਨ ਜਿਹੜੇ ਆ ਸੜਕਾਂ ਨਹੀਂ ਰੋਕਣੀਆਂ ਚਾਹੁੰਦੇ, ਕਿਸਾਨ ਆਰਾਮ ਨਾਲ ਜਾਣਾ ਚਾਹੁੰਦੇ ਸੀ ਚੰਡੀਗੜ੍ਹ। ਇਹਨਾਂ ਨੇ ਜਾਣਬੁੱਝ ਕੇ ਕਿਸਾਨਾਂ ਨੂੰ ਜਿਹੜਾ ਰੋਕਿਆ ਵਾ। ਜਿਹੜੀ ਸਰਕਾਰ ਚੋਣਾਂ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਾਂਗੇ ਤੇ ਹਰ ਹਾਲਤ ਵਿੱਚ ਜਿਹੜੀ ਖੇਤੀ ਆ ਉਹਨੂੰ ਲਾਹੇਵੰਦਾ ਬਣਾਵਾਂਗੇ। ਅੱਜ ਸਾਡੀ ਮੰਗ ਹੈ ਕਿ ਤੁਰੰਤ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਿੰਨੇ ਫੋਰਮ ਜਿਹੜੇ ਆ ਇਕੱਠੇ ਹੋ ਕੇ ਇਸ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਜਿਹੜਾ ਨੱਕ 'ਚ ਦਮ ਕਰਨਗੇ।
ਹਾਂ, ਬਹੁਤ ਹੀ ਸਤਿਕਾਰਯੋਗ ਸਾਰੇ ਜਥੇਬੰਦੀਆਂ ਦੇ ਸੱਦੇ ਤੇ ਇਕੱਠੇ ਹੋਏ ਕਿਸਾਨ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਤੁਸੀਂ ਸਾਡੇ ਦੂਜੇ ਪ੍ਰਧਾਨ ਸਾਹਿਬ ਤੋਂ ਸੁਣ ਹੀ ਲਿਆ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ, ਜੋ ਤਸ਼ੱਦਦ ਕੀਤਾ ਪੰਜਾਬ ਦੀ ਗਵਰਨਮੈਂਟ ਨੇ, ਜਿੱਦਾਂ ਸੈਂਟਰ ਗਵਰਨਮੈਂਟ ਅੱਗੇ ਬਾਰਡਰਾਂ ਤੇ ਸਾਡੇ ਨਾਲ ਕਰ ਰਹੀ ਸੀ, ਇਹ ਖੇਖਣ ਕਰ ਰਿਹਾ ਸੀ ਮੈਂ ਤੁਹਾਡਾ ਬੰਦਾ, ਪਰ ਇਹਨੇ ਵੀ ਤਾਂ ਤੁਹਾਡੇ ਸਾਹਮਣੇ ਜੋ ਜਿੱਦਾਂ ਜੁਰਮ ਕੀਤਾ ਔਰ ਇਹ ਜਿਹੜਾ ਜੁਰਮ ਹੈ ਇਹਨੂੰ ਮਹਿੰਗਾ ਪਊਗਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਮੰਗਾਂ ਇਹਨਾਂ ਦੱਸੀਆਂ, ਜੇ ਨਾ ਪੂਰੀਆਂ ਹੋਈਆਂ ਵੱਡੇ ਸੰਘਰਸ਼ ਲੜਾਂਗੇ ਔਰ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਇਹਨਾਂ ਲੋਕਾਂ ਨੂੰ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਲੋਕਾਂ ਦੇ ਵਿੱਚ ਕੀ ਤਾਕਤ ਆ। ਅਸੀਂ ਸਾਰੇ ਅੱਜ ਬਹੁਤ ਖੁਸ਼ ਹਾਂ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਜਦੋਂ ਇਕੱਠੀਆਂ ਹੋਈਆਂ ਨੇ, ਇਹਨਾਂ ਘੋਲਾਂ ਨੇ ਇਕੱਠਿਆਂ ਕਰਨਾ ਸਾਰਿਆਂ ਨੂੰ ਔਰ ਇਕੱਠੇ ਹੋ ਕੇ ਅਸੀਂ ਵੱਡੀ ਲੜਾਈ ਵੱਲ ਵਧਾਂਗੇ। ਹੋਰ ਵੀ ਬਹੁਤ ਵੱਡੀ ਲੜਾਈ ਹੈ ਜਿਹੜੀ, ਜਿਹਦੇ ਵਿੱਚ ਦੋਵਾਂ ਜਮਾਤਾਂ ਦੀ ਲੜਾਈ ਆ। ਇੱਕ ਬੰਨੇ ਲੁੱਟੇ ਜਾਣ ਡਏ ਨੇ ਲੋਕ, ਇੱਕ ਬੰਨੇ ਵੱਡੇ ਲੁਟੇਰੇ ਜਿਹੜੇ ਸਭ ਕੁਝ ਹੜੱਪੀ ਜਾਣ ਡਏ ਆ। ਸਾਡੇ ਕਿਰਤੀ ਜਮਾਤ ਨੂੰ ਕਿੱਦਾਂ ਇਹ ਖਰਾਬ ਕਰਦੇ ਆ। ਆ ਜਿਹੜਾ ਨਿੱਕਾ ਮੋਟਾ ਹਮਲਾ ਇਹਨਾਂ ਕੀਤਾ, ਵੱਡੇ ਹਮਲੇ ਵੀ ਕਰਨਗੇ। ਅਸੀਂ ਆਉਣ ਵਾਲੇ ਸਮੇਂ 'ਚ ਹੋਰ ਤਕੜੇ ਹੋ ਕੇ ਇਹਦਾ ਟਾਕਰਾ ਕਰਾਂਗੇ।